ਹਮੇਸ਼ਾ ਨਾ ਹਰ ਕਾਨੂੰਨ, ਹਰ ਕੋਈ ਕੁੱਤਾ, ਬਿੱਲਾ, ਬਾਂਦਰ ਵੱਡੀਆਂ ਗੱਡੀਆਂ ਵਾਲਿਆਂ ਨੂੰ ਮਤਲਬ ਟੌਰਚਰ ਕਰਦਾ ਕਿ ਇਹ ਰੋਡ ਤੇ ਗਲਤ ਚੱਲਦੇ ਆ। ਹੁਣ ਕਾਰ ਵਾਲਾ ਚਲੋ ਇੱਥੋਂ ਆ ਗਿਆ, ਮਤਲਬ ਬਹੁਤ ਹੈ ਗਲਤ ਗੱਡੀ ਲੈ ਕੇ ਆਇਆ, ਥੱਲੇ ਥੱਲੇ ਪੂਰਾ ਹੀ। ਦੱਸ ਲਾਈਨ ਵੱਧ ਰਹੀ ਆ, ਪਤਾ ਵਾ ਕਿ ਨਹਿਰਾਂ ਵਾਲਾ ਪੁਲ ਵਾ, ਉਹਦੀ ਤੱਕ ਇਹ ਜਾਮ ਰਹਿਣਾ ਪੁਲ ਤੱਕ। ਐਡੇ ਪਾਗਲ ਆਏ। ਫਿਰ ਆਂਦੇ ਇੱਕ ਆਪਣਾ ਭਰਾ ਅਮਰਤ ਮੰਡੇਰ, ਉਹ ਵਲੌਗ ਕਰਦਾ ਫੇਸਬੁੱਕ ਤੇ, ਉਹਨੇ ਕੀਤਾ ਵਲੌਗ, ਬੜੀਆਂ ਮਿਰਚਾਂ ਲੱਗੀਆਂ ਨਾ ਕਾਰਾਂ ਵਾਲਿਆਂ ਦੇ। ਇਹਦਾ ਮਤਲਬ ਇਹ ਨਹੀਂ ਹੈ ਕਿ ਜੇ ਗੱਡੀਆਂ ਵੱਡੀਆਂ ਆਪਾਂ ਚਲਾ ਰਹੇ ਹਾਂ ਤੇ ਇਦਾਂ ਹੀ ਘਰੋਂ ਕੁਝ ਵੀ ਹੈ ਨਹੀਂ, ਇਦਾਂ ਹੀ ਭੁੱਖੇ ਨੰਗੇ ਆ। ਸਾਰਾ ਕੁਝ ਹੈਗਾ, ਕਾਰਾਂ ਚਲਾਈ ਦੀਆਂ, ਪਰ ਇਹ ਆ ਕਿ ਜਿੱਦਾਂ ਇਹ ਚੱਲਦੇ ਆ ਬਾਂਦਰਾਂ ਵਾਂਗੂ। ਵੇਖਿਓ ਹੁਣ ਇਹਦਾ ਕਰਤੂਤ ਵੇਖਣ ਵਾਲੀ ਆ। ਲੱਗਦਾ ਹੈਗਾ ਜਿਹੜੀ ਖੁਜਲੀ ਜਿਹੜੀ ਹੋਣ ਡਈ ਆ, ਮੇਰੇ ਤੋਂ ਨਾਲ ਦਵਾਈ ਵੀ ਲਊਗਾ ਇਹ। ਤੇ ਮਤਲਬ ਇਹਨਾਂ ਵਾਸਤੇ ਯਾਰ ਕੋਈ ਕਾਨੂੰਨ ਨਹੀਂ ਆ ਵੀ ਤੁਸੀਂ ਵੇਖੋ ਨਾ ਗੱਡੀ ਆਪਣਾ, ਚਲੋ ਇੰਡੀਆ ਦਾ ਜਿਹੜਾ ਹੈਗਾ ਵਾ ਗੱਡੀ ਚਲਾਉਣ ਦਾ ਜਿਹੜਾ ਆ ਰਸਤਾ, ਉਹ ਡਰਾਈਵਰ ਸਾਈਡ ਸੱਜੇ ਪਾਸੇ ਸਟੀਅਰਿੰਗ ਹੁੰਦਾ ਵਾ। ਚਾਹੇ ਤੇ ਕੰਪਨੀਆਂ ਹੁਣ ਆਖਿਆ ਕਰਨ ਵੀ ਖੱਬੇ ਪਾਸੇ ਸਟੀਅਰਿੰਗ ਚਾਹੀਦੇ ਆ, ਇੱਕ ਉੱਧਰ ਹੋਵੇ ਇੱਕ ਉੱਧਰ ਹੋਵੇ ਸਟੀਅਰਿੰਗ, ਤੇ ਬੰਦਾ ਜਿੱਧਰ ਇੱਦਾਂ ਦਾ ਰੋਡ ਸਿੰਗਲ ਕਿਤੇ ਚਲੋ ਜਦੋਂ ਆਵੇ ਤੇ ਇਹਨਾਂ ਵਰਗੇ ਬਾਂਦਰ ਜਿਹੜੇ ਜ਼ਿਆਦਾ ਪਰੇਸ਼ਾਨ ਕਰਨ, ਬੰਦਾ ਉੱਠ ਕੇ ਫਿਰ ਉਹ ਸਾਈਡ ਤੇ ਹੋ ਜੇ। ਉਹ ਵੇਖਿਆ ਹੋ ਗਿਆ ਜੀ। ਆਹ ਹਿਸਾਬ ਕਿਤਾਬ ਇਹਨਾਂ ਲੋਕਾਂ ਦਾ ਜੀ। ਬਾਕੀ ਜੇ ਕਿਸੇ 'ਚ ਦਮ ਹੈਗਾ, ਚਲੋ ਪਾਸ ਕਰਨਾ ਕਾਲੇ ਕਰ ਲਏ, ਸਾਨੂੰ ਕੋਈ ਇਤਰਾਜ਼ ਨਹੀਂ ਜੀ। ਆਪਾਂ 10 ਮਿੰਟ ਲੇਟ ਪ੍ਰਸ਼ਾਦਾ ਛਕ ਲਾਂਗੇ ਜਾ ਕੇ ਹੋਟਲ ਤੇ, ਹੋਰ ਕੀ ਆ। ਲੈਨ ਚੇਂਜ ਫਲਾਨਾ ਤੇ ਢਮਕਾਣਾ ਆ ਹੋ ਗਿਆ, ਢਿੰਗੜਾ ਹੋ ਗਿਆ ਜੀ। ਪਤਾ ਨਹੀਂ ਹੋ ਕੀ ਗਿਆ ਸਰਕਾਰ ਨੂੰ, ਐਡੀ ਨਫ਼ਰਤ, ਐਡੀ ਨਫ਼ਰਤ। ਹਾਲਾਂਕਿ ਸਭ ਤੋਂ ਵੱਧ ਇੱਕ ਰੀੜ੍ਹ ਦੀ ਹੱਡੀ ਸਾਬਤ ਆ ਟਰਾਂਸਪੋਰਟਿੰਗ ਲਾਈਨ, ਜਿਹਦੇ ਵਿੱਚ ਮਤਲਬ ਲੱਖਾਂ ਰੁਪਈਏ ਜਿਹੜੇ ਨਾ ਕਰੋੜਾਂ ਦੇ ਹਿਸਾਬ ਨਾਲ ਮੇਰੇ ਮਤਲਬ ਆਈਡੀਆ ਨਾਲ ਹਰ ਸਟੇਟ ਜਿਹੜੀ ਨਾ ਉਹ ਰਿਸੀਵ ਕਰਦੀ ਹੋਣੀ। ਰਾਜਸਥਾਨ ਇਕੱਲੇ ਦੀ ਇੱਕ ਖਬਰ ਆ ਕਿ 55 ਕਰੋੜ ਰੁਪਈਆ ਚਲਾਨਾਂ ਦਾ ਉਹਨਾਂ ਨੇ ਇਕੱਠਾ ਕੀਤਾ। ਤੇ ਇਹ ਕਰਕੇ ਇੱਧਰ ਹੀ ਮਾੜਾ ਮੋਟਾ ਸਰਕਾਰ ਨੂੰ ਚਾਹੀਦਾ, ਇਹਨਾਂ ਨੂੰ ਵੀ ਥੋੜ੍ਹਾ ਜਿਹਾ ਨਾ ਇੱਕ ਸੰਗਲੀ ਚਾਹੀਦੀ ਪਾਉਣੀ ਜਿਹੜੀ ਨਾ ਸਰਕਾਰ ਦੇ ਹੱਥ 'ਚ ਹੋਵੇ, ਛੋਟੀ ਜਿਹੀ ਕੁੰਡੀ ਇੱਕ ਨਿੱਕੀ ਜਿਹੀ, ਵੱਡੀ ਨਹੀਂ ਚਾਹੀਦੀ, ਨਿੱਕੀ ਜਿਹੀ ਚਾਹੀਦੀ ਆ ਕਿ ਇਹਨਾਂ ਲੋਕਾਂ ਨੂੰ ਥੋੜ੍ਹੀ ਬਹੁਤੀ ਚੱਲਣ ਦੀ ਆਏ। ਚਲੋ ਆਹ ਮੁੰਡਾ ਹੁਣ ਜਾ ਰਿਹਾ ਵਾ, ਆਪਾਂ ਸਾਰਿਆਂ ਨੂੰ ਗਲਤ ਨਹੀਂ ਕਹਿੰਦੇ, ਇਹ ਲਾਈਨ ਦਾ ਇਹਨਾਂ ਦਾ ਡਿਸਪਲਿਨ ਜਾ ਰਿਹਾ ਵਾ, ਆਪਾਂ ਨੂੰ ਕੋਈ ਪ੍ਰੋਬਲਮ ਨਹੀਂ ਹੈ। ਯਾਰ ਲੰਘਣਾ ਸੱਜੇ ਪਾਸੇ ਆਓ, ਕਮ ਸੇ ਕਮ ਬੰਦੇ ਨੂੰ ਪਤਾ ਲੱਗੇ ਵੀ ਆਉਣ ਡਿਆ ਕੋਈ, ਚਵਲ ਜਾਂਦੀ ਆਉਣ ਡਈ ਆ, ਆਪਾਂ ਗੱਡੀ ਰੋਕ ਲਾਂਗੇ, ਚਲੋ ਲੰਘ ਜਾਓ ਯਾਰ। ਹੁਣ ਆਹ ਆ ਰਿਹਾ ਨਾ, ਹਰਾਮੀ ਆ ਰਹੇ ਨਾ, ਆਪਾਂ ਨੂੰ ਪਤਾ ਲੱਗ ਗਿਆ ਵੀ ਆ ਰਹੇ, ਚਲੋ ਕੋਈ ਨਹੀਂ, ਜਾਓ ਲੰਘ ਜਾਓ ਯਾਰ। ਜਾ ਕੇ ਇੱਥੇ ਜਾ ਕੇ ਲੈ ਉਹ ਇਹਦੀ ਸਿਫਤ ਘੰਟਾ ਕਰਨੀ, ਉਹ ਗਿਆ ਥੱਲੇ ਦੀ ਸੁੱਟ ਕੇ। ਆਹ ਹਿਸਾਬ ਕਿਤਾਬ ਲੋਕਾਂ ਦੇ ਜੀ ਇਹਨਾਂ ਦੇ।